ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਕੜੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਭਾਰਤ ਅਤੇ ਪਾਕਿਸਤਾਨ ਵਿਚਾਲੇ ਤਾਂ ਜੰਗਬੰਦੀ ਹੋ ਗਈ ਹੈ, ਪਰ ਪੰਜਾਬ ਅਤੇ ਹਰਿਆਣੇ ਵਿਚਕਾਰ ਜਿਹੜਾ ਰੇੜਕਾ ਚੱਲ ਰਿਹਾ ਹੈ, ਉਹ ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ। ਕੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਸਰਕਾਰ ਅਤੇ B B M B ਦੋਹਾਂ ਨੂੰ ਚੇਤਾਵਨੀ ਦੇ ਦਿੱਤੀ ਕਿ ਜੇ ਕਿਸੇ ਨੇ ਸਾਡੀ ਮਰਜ਼ੀ ਤੋਂ ਬਿਨਾਂ ਹਰਿਆਣੇ ਨੂੰ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਲੋਕਾਂ ਦੇ ਰੋਹ ਦਾ ਸਾਹਮਣਾ ਕਰਨਾ ਪਵੇਗਾ। ਇਹ ਚੇਤਾਵਨੀ ਉਦੋਂ ਦਿੱਤੀ ਗਈ ਜਦੋਂ ਪੰਜਾਬ ਸਰਕਾਰ ਵੱਲੋਂ ਨੰਗਲ ਡੈਮ ਤੋਂ ਹਰਿਆਣਾ ਨੂੰ ਵਾਧੂ ਪਾਣੀ ਛੱਡਣ ਦੀ ਯੋਜਨਾ ਜਿਹੜੀ ਸੀ, ਉਹ ਦੂਸਰੀ ਵਾਰ ਫੇਲ ਕਰ ਦਿੱਤਾ ਗਿਆ। B B M B ਵੱਲੋਂ ਹਾਈ ਕੋਰਟ ਦਾ ਫੈਸਲਾ ਨਸ਼ਰ ਹੋਣ ਤੋਂ ਮਗਰੋਂ ਹਰਿਆਣਾ ਨੂੰ ਪੰਤਾਲੀ ਸੌ ਕਿਊਸਕ ਪਾਣੀ ਛੱਡਣ ਲਈ ਸ਼ਡਿਊਲ ਤਿਆਰ ਕਰ ਲਿਆ ਗਿਆ ਸੀ। ਪੰਜਾਬ ਸਰਕਾਰ ਨੂੰ ਲਾਂਭੇ ਕਰਕੇ ਹਰਿਆਣਾ ਦੇ ਐਕਸੀਅਨ ਨੇ B B M B ਦੇ ਡਾਇਰੈਕਟਰ ਵਾਟਰ ਰੈਗੂਲੇਸ਼ਨ ਸੰਜੀਵ ਕੁਮਾਰ, ਜੋ ਕਿ ਹਰਿਆਣੇ ਦੇ ਹੀ ਹਨ, ਉਹਨਾਂ ਨੂੰ ਵਾਧੂ ਪਾਣੀ ਛੱਡਣ ਦੇ ਲਈ ਜਿਹੜਾ ਇੰਡੈਂਟ ਚਾਹੀਦਾ ਹੁੰਦਾ ਹੈ, ਉਹ ਇੰਡੈਂਟ ਦੇ ਦਿੱਤਾ ਸੀ। ਇਸ ਦਾ ਪਤਾ ਲੱਗਦੇ ਹੀ ਮੁੱਖ ਮੰਤਰੀ ਜਿਹੜੇ ਨੇ, ਉਹ ਫੌਰਨ ਨੰਗਲ ਪਹੁੰਚਦੇ ਨੇ। ਤੀਜੀ ਵਾਰ ਨੰਗਲ ਡੈਮ ਮੁੱਖ ਮੰਤਰੀ ਭਗਵੰਤ ਮਾਨ ਪਹੁੰਚਦੇ ਨੇ ਤੇ ਉੱਥੇ ਪਹਿਲਾਂ ਹੀ ਨੰਗਲ ਡੈਮ ਤੇ ਹਰਜੋਤ ਬੈਂਸ ਵੱਲੋਂ ਤੇ ਆਪ ਵਰਕਰਾਂ ਨੂੰ ਨਾਲ ਲੈ ਕੇ ਉਹਨਾਂ ਵੱਲੋਂ ਧਰਨਾ ਲਾਇਆ ਹੋਇਆ ਸੀ ਤੇ ਪਾਣੀ ਜਿਹੜਾ ਛੱਡਣ ਤੋਂ ਰੋਕ ਲਿਆ ਜਾਂਦਾ। B B M B ਵੱਲੋਂ ਨੰਗਲ ਡੈਮ ਦੇ ਗੇਟ ਖੋਲ੍ਹਣ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਹਿਮਾਚਲ ਪ੍ਰਦੇਸ਼ ਦੇ ਐਕਸੀਅਨ ਨੂੰ ਦਿੱਤੀ ਹੋਈ ਸੀ, ਲੇਕਿਨ ਲੋਕਾਂ ਦੀ ਭੀੜ ਨੂੰ ਦੇਖਦੇ ਹੋਏ ਗੇਟ ਖੋਲ੍ਹਣ ਵਾਲਾ ਸਟਾਫ ਪਿੱਛੇ ਹਟ ਗਿਆ। ਮੁੱਖ ਮੰਤਰੀ ਨੇ ਲੋਕਾਂ ਨੂੰ ਸੰਬੋਧਿਤ ਕਰਦਿਆਂ ਹੋਇਆ ਇਹ ਕਿਹਾ ਕਿ ਪੰਜਾਬ ਦੇ ਲੋਕ ਇਸ ਪਾਣੀ ਛੱਡਣ ਦਾ ਸਖਤ ਵਿਰੋਧ ਕਰ ਰਹੇ ਨੇ। ਜੇ ਕੋਈ B B M B ਦਾ ਅਧਿਕਾਰੀ ਇੱਥੇ ਆ ਕੇ ਪਾਣੀ ਛੱਡਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਆਪਣੀ ਸੁਰੱਖਿਆ ਦੇ ਲਈ ਆਪ ਜ਼ਿੰਮੇਵਾਰ ਹੋਵੇਗਾ, ਉਹਦੀ ਖੁਦ ਦੀ ਜ਼ਿੰਮੇਵਾਰੀ ਹੋਵੇਗੀ। ਇਹ ਸਾਰੀ ਸਾਜ਼ਿਸ਼ ਦਾ ਮੁੱਖ ਸਰਗਨਾ ਉਹਨਾਂ ਨੇ ਕੇਂਦਰੀ ਮੰਤਰੀ ਅਤੇ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੂੰ ਦੱਸਿਆ। ਉਹ ਕਹਿੰਦੇ, ਜੇ ਪੰਜਾਬੀ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰ ਸਕਦੇ ਨੇ ਤਾਂ ਉਹ ਆਪਣੇ ਪਾਣੀ ਦੀ ਰਾਖੀ ਵੀ ਕਰ ਸਕਦੇ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਤਿੱਖੀ ਸ਼ਬਦਾਵਲੀ ਉਦੋਂ ਵਰਤੀ ਹੈ ਜਦੋਂ ਦੋ ਦਿਨ ਪਹਿਲਾਂ ਹੀ ਹਾਈ ਕੋਰਟ ਨੇ ਇਹ ਕਿਹਾ ਸੀ ਕਿ ਪਹਿਲੀ ਨਜ਼ਰ ਦੇਖਣ ਤੋਂ, ਪ੍ਰਾਈਮਾ ਫੇਸੀਆ ਜਿਹਨੂੰ ਆਪਾਂ ਕਹਿੰਦੇ ਹਾਂ, ਇਹ ਲੱਗਦਾ ਹੈ ਕਿ ਪੰਜਾਬ ਨੇ ਅਦਾਲਤ ਦੀ ਤੋਹੀਨ ਕੀਤੀ ਹੈ, ਕੰਟੈਂਪਟ ਆਫ ਕੋਰਟ the case ਬਣਦਾ ਹੈ।
B B M B ਦੇ ਜਿਹੜਾ ਕੰਮਕਾਜ ਦੇ ਵਿੱਚ ਦਖਲ ਦੇ ਕੇ ਪੰਜਾਬ ਨੇ ਕੰਟੈਂਪਟ ਆਫ ਕੋਰਟ ਜਿਹੜਾ ਹੈ ਉਸ ਨੂੰ ਅੰਜਾਮ ਦਿੱਤਾ ਹੈ। ਸ਼ੁੱਕਰਵਾਰ ਨੂੰ ਚੀਫ ਜਸਟਿਸ ਸ਼ੀਲ ਨਾਗੂ ਅਤੇ ਜਸਟਿਸ ਸੁਮਿਤ ਗੋਇਲ ਦੀ ਡਿਵੀਜ਼ਨ ਬੈਂਚ ਸੀ, ਉਸ ਨੇ ਇਹ ਟਿੱਪਣੀ ਕੀਤੀ। ਇੱਕ ਦਿਨ ਪਹਿਲਾਂ ਹੀ B B M B ਦੇ ਚੇਅਰਮੈਨ ਮਨੋਜ ਤ੍ਰਿਪਾਠੀ ਨੇ ਬੈਂਚ ਨੂੰ ਦੱਸਿਆ ਸੀ ਕਿ ਉਸ ਦੇ ਅਧਿਕਾਰੀਆਂ ਨੂੰ ਪੰਜਾਬ ਪੁਲਿਸ ਨੇ ਅਤੇ ਪਿੰਡ ਵਾਸੀਆਂ ਨੇ ਕੰਮ ਕਰਨ ਤੋਂ ਰੋਕਿਆ ਗਿਆ ਸੀ ਜਦੋਂ ਉਹ ਹਰਿਆਣੇ ਨੂੰ ਵਾਧੂ ਪਾਣੀ ਛੱਡਣ ਦੇ ਲਈ ਗਏ ਸੀ। ਕੋਰਟ ਨੇ ਕਿਹਾ ਕਿ ਭਾਵੇਂ ਫੈਸਲਾ ਸਹੀ ਹੋਵੇ ਜਾਂ ਗਲਤ ਹੋਵੇ, ਨਿਆਇਕ ਆਦੇਸ਼ ਉਦੋਂ ਤੱਕ ਲਾਗੂ ਰਹਿੰਦਾ ਹੈ ਜਦੋਂ ਤੱਕ ਉਹ ਸਟੇ ਨਾ ਕੀਤਾ ਜਾਵੇ ਤੇ ਜਾਂ ਫਿਰ ਉਸ ਨੂੰ ਰੱਦ ਨਾ ਕਰ ਦਿੱਤਾ ਜਾਵੇ। ਕੋਰਟ ਨੇ ਇਹ ਵੀ ਇਸ਼ਾਰਾ ਦਿੱਤਾ ਸੀ ਕਿ ਪੰਜਾਬ ਦੇ ਚੀਫ ਸੈਕਟਰੀ ਅਤੇ ਡੀਜੀਪੀ ਨੂੰ ਨੋਟਿਸ ਜਾਰੀ ਕੀਤਾ ਜਾਵੇਗਾ ਕੰਟੈਂਪਟ ਆਫ ਕੋਰਟ ਦਾ, ਪਰ ਫਿਰ ਅਦਾਲਤ ਨੇ ਸੋਮਵਾਰ ਤੱਕ ਆਪਣੇ ਪੈਰ ਥੋੜ੍ਹੇ ਜਿਹੇ ਪਿਛਾਂਹ ਖਿੱਚ ਲਏ ਤਾਂ ਕਿ ਪੰਜਾਬ ਨੂੰ ਇੱਕ ਹੋਰ ਮੌਕਾ ਜਿਹੜਾ ਹੈ ਉਹ ਦਿੱਤਾ ਜਾ ਸਕੇ ਕਿ ਅਦਾਲਤ ਦਾ ਫੈਸਲਾ ਉਹ ਲਾਗੂ ਕਰ ਦੇ ਜਾਂ ਇੰਪਲੀਮੈਂਟ ਕਰ ਦੇਵੇ। ਲੇਕਿਨ ਫੈਸਲਾ ਮੰਨਣ ਦੀ ਥਾਂ ਤੇ ਐਤਵਾਰ ਨੂੰ ਇਸ ਦੇ ਬਿਲਕੁਲ ਉਲਟ ਹੋਇਆ। ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਪਹੁੰਚ ਕੇ ਨੰਗਲ ਡੈਮ ਤੇ ਪਾਣੀ ਛੱਡੇ ਜਾਣ ਨੂੰ ਜਿਹੜਾ ਰੋਕ ਦਿੱਤਾ। ਪੰਜਾਬ ਵੱਲੋਂ ਕੇਸ ਲੜ ਰਹੇ ਸੀਨੀਅਰ ਐਡਵੋਕੇਟ ਗੁਰਮਿੰਦਰ ਸਿੰਘ ਗੈਰੀ ਨੇ ਕਿਹਾ ਸੀ ਕਿ ਦੋ ਮਈ ਨੂੰ ਜਿਹੜੀ ਕੇਂਦਰੀ ਗ੍ਰਹਿ ਸਕੱਤਰ ਨੇ ਮੀਟਿੰਗ ਸੱਦੀ ਸੀ, ਉਸ ਮੀਟਿੰਗ ਦੇ ਵਿੱਚ ਲਾਅ ਐਂਡ ਆਰਡਰ ਡਿਸਕਸ ਹੋਇਆ। ਲਾਅ ਐਂਡ ਆਰਡਰ ਨੂੰ ਡਿਸਕਸ ਕਰਨ ਵਾਸਤੇ ਉਹ ਮੀਟਿੰਗ ਸੱਦੀ ਗਈ ਸੀ। ਚਰਚਾ ਜਿਹੜੀ ਹੈ ਸਾਰੀ ਲਾਅ ਐਂਡ ਆਰਡਰ ਤੇ ਹੋਈ, ਵਾਧੂ ਪਾਣੀ ਦੇ ਬਾਰੇ ਕੋਈ ਗੱਲ ਨਹੀਂ ਹੋਈ, ਇਸ ਵਾਸਤੇ ਇਹ ਮੀਟਿੰਗ ਸੱਦੀ ਹੀ ਨਹੀਂ ਗਈ ਸੀ। ਪਰ ਜਿਹੜੇ ਐਡੀਸ਼ਨਲ ਸੋਲਿਸਿਟਰ ਜਨਰਲ ਨੇ ਸਤਿਆਪਾਲ ਜੈਨ, ਜੋ ਹਰਿਆਣੇ ਨੂੰ ਰਿਪਰੈਜ਼ੈਂਟ ਕਰਦੇ, ਉਹਨਾਂ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਹਰਿਆਣੇ ਨੂੰ ਪੰਤਾਲੀ ਸੌ ਕਿਊਸਿਕ ਵਾਧੂ ਪਾਣੀ ਦੇਣ ਬਾਰੇ ਚਰਚਾ ਕੀਤੀ ਗਈ ਸੀ ਉਸ ਮੀਟਿੰਗ ਦੇ ਵਿੱਚ। ਹਾਈ ਕੋਰਟ ਵੱਲੋਂ ਇਹ ਕਿਹਾ ਗਿਆ ਸੀ ਕਿ ਕੇਂਦਰੀ ਗ੍ਰਹਿ ਸਕੱਤਰ ਦੇ ਨਾਲ ਹੋਈ ਮੀਟਿੰਗ ਦੇ ਵਿੱਚ ਜੋ ਫੈਸਲਾ ਲਿਆ ਗਿਆ ਹੈ ਉਸ ਫੈਸਲੇ ਨੂੰ ਲਾਗੂ ਕੀਤਾ ਜਾਵੇ, ਇਹ ਹਾਈ ਕੋਰਟ ਵੱਲੋਂ ਆਦੇਸ਼ ਦਿੱਤਾ ਗਿਆ ਸੀ। ਹੁਣ ਮੁੱਖ ਮੰਤਰੀ ਜਿਹੜੇ ਨੇ ਪੰਜਾਬ ਦੇ ਭਗਵੰਤ ਮਾਨ, ਉਹ ਇਹ ਕਹਿ ਰਹੇ ਹਨ ਕਿ ਕਿਸੇ ਵੀ ਅਦਾਲਤ ਨੇ ਸਾਨੂੰ ਪਾਣੀ ਛੱਡਣ ਦਾ ਹੁਕਮ ਨਹੀਂ ਦਿੱਤਾ ਹੈ। ਇਹ ਕਿਹਾ ਜਾ ਰਿਹਾ ਹੈ ਕਿ ਗ੍ਰਹਿ ਸਕੱਤਰ ਨੇ ਸਲਾਹ ਦਿੱਤੀ ਸੀ ਕਿ ਵਾਧੂ ਪਾਣੀ ਹਰਿਆਣੇ ਨੂੰ ਦੇ ਦਿੱਤਾ ਜਾਵੇ। ਉਹਨਾਂ ਨੇ ਕੋਈ ਆਰਡਰ ਨਹੀਂ ਸੀ ਪਾਸ ਕੀਤਾ, ਕੋਈ ਹੁਕਮ ਨਹੀਂ ਸੁਣਾਇਆ ਸੀ, ਸਿਰਫ ਸਲਾਹ ਦਿੱਤੀ ਗਈ ਸੀ ਕਿ ਜਿਹੜਾ ਵਾਧੂ ਪਾਣੀ ਹੈ ਉਹ ਛੱਡ ਦਿੱਤਾ ਜਾਵੇ। ਤੇ ਅਦਾਲਤ ਨੇ ਜੋ ਫੈਸਲਾ ਸੁਣਾਇਆ ਹੈ ਕਿ ਗ੍ਰਹਿ ਸਕੱਤਰ ਦੀ ਮੀਟਿੰਗ ਦੇ ਵਿੱਚ ਲਏ ਹੋਏ ਫੈਸਲਿਆਂ ਨੂੰ ਲਾਗੂ ਕੀਤਾ ਜਾਵੇ, ਉਹਦੇ ਵਿੱਚ ਵੀ ਫਿਰ ਸਲਾਹ ਹੀ ਹੈ, ਉਹ ਆਦੇਸ਼ ਨਹੀਂ ਹਨ ਕਿ ਪਾਣੀ ਜਿਹੜਾ ਛੱਡਿਆ ਜਾਣਾ ਚਾਹੀਦਾ।
ਹੁਣ ਇਸ ਸਾਰੇ ਰੌਲੇ ਦੇ ਵਿਚਕਾਰ ਹਰਿਆਣੇ ਨੂੰ ਚਾਰ ਹਜ਼ਾਰ ਕਿਊਸਕ ਵਾਧੂ ਪਾਣੀ ਉਹ ਆਲਰੇਡੀ ਜਾ ਰਿਹਾ ਹੈ। ਮਨੁੱਖਤਾ ਦੇ ਆਧਾਰ ਤੇ ਪੀਣ ਵਾਲਾ ਪਾਣੀ ਜਿਹੜਾ ਹੈ ਉਹ ਹਰਿਆਣੇ ਨੂੰ ਚਾਰ ਹਜ਼ਾਰ ਕਿਊਸਕ ਹਰ ਰੋਜ਼ ਛੱਡਿਆ ਜਾ ਰਿਹਾ ਹੈ। ਇਹਦੇ ਨਾਲ ਹੀ ਰਾਜਸਥਾਨ ਸਰਕਾਰ ਵੱਲੋਂ ਵੀ ਇੱਕ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਗਈ ਸੀ ਕਿ ਪਾਕਿਸਤਾਨ ਦੇ ਨਾਲ ਜਿਹੜਾ ਹੁਣ ਰੌਲਾ ਚੱਲ ਰਿਹਾ ਸੀ, ਉਸ ਦੇ ਚੱਲਦਿਆਂ ਬਾਰਡਰ ਦੇ ਉੱਤੇ ਵਾਧੂ ਫੌਜ ਤੈਨਾਤ ਕੀਤੀ ਗਈ ਹੈ ਤੇ ਫੌਜ ਲੱਗਣ ਦੇ ਕਰਕੇ ਉੱਥੇ ਪਾਣੀ ਦੀ ਲੋੜ ਹੈ, ਜਿਸ ਨੂੰ ਮੰਨ ਕੇ ਪੰਜਾਬ ਵੱਲੋਂ ਆਪਣੇ ਕੋਟੇ ਦੇ ਵਿੱਚੋਂ ਰਾਜਸਥਾਨ ਨੂੰ ਪਾਣੀ ਛੱਡ ਦਿੱਤਾ ਗਿਆ ਹੈ ਤਾਂ ਕਿ ਫੌਜ ਪਾਣੀ ਵਰਤ ਸਕੇ। ਭਗਵੰਤ ਮਾਨ ਨੇ ਇਹ ਕਿਹਾ ਕਿ ਦੇਸ਼ ਵਾਸਤੇ ਪਾਣੀ ਤਾਂ ਕੀ, ਸਾਡਾ ਖੂਨ ਵੀ ਹਾਜ਼ਰ ਹੈ। ਫੌਜ ਦੀਆਂ ਜ਼ਰੂਰਤਾਂ ਵਾਸਤੇ ਅਸੀਂ ਆਪਣੇ ਹਿੱਸੇ ਦਾ ਪਾਣੀ ਦੇ ਸਕਦੇ ਹਾਂ, ਲੇਕਿਨ ਕੋਈ ਇਹ ਨਾ ਸਮਝੇ ਕਿ ਸਾਡੇ ਪਾਣੀ ਤੇ ਜਾਂ ਸਾਡੇ ਹੱਕਾਂ ਤੇ ਡਾਕਾ ਮਾਰਿਆ ਜਾ ਸਕਦਾ ਹੈ। ਇੱਕ ਤੁਪਕਾ ਵੀ ਅਸੀਂ ਜਾਣ ਨਹੀਂ ਦੇਵਾਂਗੇ। ਇਹਦੇ ਨਾਲ ਹੀ B B M B ਦੇ ਆਡਿਟ ਕਰਾਉਣ ਦੀ ਗੱਲ ਵੀ ਕੀਤੀ ਗਈ। ਉਹ ਕਹਿੰਦੇ ਪੰਜਾਬ B B M B ਨੂੰ ਸੱਠ ਫੀਸਦੀ ਪੈਸਾ ਦਿੰਦਾ ਹੈ, ਜੋ ਵੀ ਖਰਚਾ B B M B ਦਾ ਹੁੰਦਾ ਹੈ, ਜੋ ਤਨਖਾਹਾਂ ਜਾਣੀਆਂ ਨੇ, ਉਹ ਸਾਰਾ ਟੋਟਲ ਪੈਸੇ ਦਾ ਸੱਠ ਫੀਸਦੀ ਪੰਜਾਬ ਦਿੰਦਾ ਹੈ। ਇਹ ਵੀ ਕਿਹਾ ਗਿਆ ਕਿ B B M B ਇਸੇ ਪੈਸੇ ਦੀ ਦੁਰਵਰਤੋਂ ਵੀ ਕਰਦਾ ਹੈ। ਜਿਹੜੇ ਮਹਿੰਗੇ ਵਕੀਲ ਹੁਣ ਪੰਜਾਬ ਦੇ ਖਿਲਾਫ ਕੇਸ ਲੜਨ ਲਈ ਖੜ੍ਹੇ ਕੀਤੇ ਗਏ ਨੇ, ਉਹਨਾਂ ਦੀ ਫੀਸ ਦਾ ਪੈਸਾ ਵੀ ਪੰਜਾਬ ਜਿਹੜਾ ਹੈ ਉਹੀ ਪੇ ਕਰ ਰਿਹਾ ਹੈ, ਪੰਜਾਬ ਤੋਂ ਹੀ ਉਹ ਪੈਸਾ ਜਾ ਰਿਹਾ ਹੈ। ਇਸੇ ਵਿਚਕਾਰ ਇਹ ਗੱਲ ਵੀ ਹੋ ਰਹੀ ਹੈ ਕਿ ਪੰਜਾਬ ਅੱਜ ਸ਼ਾਇਦ ਸੁਪਰੀਮ ਕੋਰਟ ਵੀ ਮੂਵ ਕਰ ਜਾਵੇ, ਇਸ ਮਸਲੇ ਨੂੰ ਲੈ ਕੇ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਜਾ ਸਕਦਾ ਹੈ। ਇਸ ਤੋਂ ਪਹਿਲਾਂ ਵਿਧਾਨ ਸਭਾ ਦੇ ਵਿੱਚ ਵੀ ਮਤੇ ਪਾਸ ਕੀਤੇ ਗਏ ਨੇ, B B M B ਦੇ ਖਿਲਾਫ ਵੀ ਪਾਸ ਕੀਤਾ ਗਿਆ, ਹਰਿਆਣੇ ਨੂੰ ਪਾਣੀ ਛੱਡਣ ਦੇ ਖਿਲਾਫ ਵੀ ਮਤਾ ਪਾਸ ਕੀਤਾ ਗਿਆ, ਆਲ ਪਾਰਟੀ ਮੀਟਿੰਗ ਵੀ ਹੋਈ ਹੈ। ਲੇਕਿਨ ਇਹ ਸਾਰੇ ਤੇ ਚੱਲਦਿਆਂ ਮਸਲਾ ਉੱਥੇ ਦਾ ਉੱਥੇ ਖੜਾ ਹੈ ਤੇ ਉਸ ਦੇ ਉੱਪਰ ਰੱਜ ਕੇ ਸਿਆਸਤ ਹੋ ਰਹੀ ਹੈ। ਜਿੰਨੀ ਵਿਰੋਧੀ ਧਿਰ ਨੇ ਉਹ ਇਹ ਕਹਿ ਰਹੇ ਨੇ ਕਿ ਭਗਵੰਤ ਮਾਨ ਡਰਾਮਾ ਕਰ ਰਹੇ ਨੇ, ਬੀਜੇਪੀ ਵੀ ਇਹੀ ਕਹਿ ਰਹੀ ਹੈ, ਕਾਂਗਰਸ ਵੀ ਇਹੀ ਕਹਿ ਰਹੀ ਹੈ ਕਿ ਭਗਵੰਤ ਮਾਨ ਡਰਾਮਾ ਕਰ ਰਹੇ ਨੇ। ਸੁਨੀਲ ਜਾਖੜ ਵੱਲੋਂ ਵੀ ਇਹ ਕਿਹਾ ਗਿਆ ਸੀ ਕਿ ਮਸਲਾ ਐਡਾ ਵੱਡਾ ਹੈ ਨਹੀਂ ਸੀ ਜਿੱਡਾ ਕਿ ਬਣਾ ਦਿੱਤਾ ਗਿਆ। ਉਹਨਾਂ ਦਾ ਇਸ਼ਾਰਾ ਵੀ ਭਗਵੰਤ ਮਾਨ ਦੇ ਤਰਫ ਹੀ ਸੀ। ਜੇ ਉਹ ਕਹਿੰਦੇ ਨੇ ਕਿ ਭਗਵੰਤ ਮਾਨ ਡਰਾਮਾ ਕਰ ਰਿਹਾ ਹੈ ਜਾਂ ਉਹ ਐਡਾ ਮਸਲਾ ਹੈ ਨਹੀਂ ਸੀ, ਐਡਾ ਵੱਡਾ ਬਣਾ ਦਿੱਤਾ ਗਿਆ ਹੈ, ਤਾਂ ਫਿਰ ਦੂਸਰੀ ਆਪਸ਼ਨ ਭਗਵੰਤ ਮਾਨ ਦੇ ਕੋਲ ਕੀ ਸੀ? ਕੀ ਉਹ ਚੁੱਪਚਾਪ ਪਾਣੀ ਦੇਣ ਨੂੰ ਮੰਨ ਜਾਂਦੇ, ਪਾਣੀ ਛੱਡ ਦਿੰਦੇ? ਜੇ ਉਹ ਪਾਣੀ ਛੱਡ ਦਿੰਦੇ ਤਾਂ ਇਹਨਾਂ ਹੀ ਵਿਰੋਧੀ ਪਾਰਟੀਆਂ ਨੇ ਉਹਨਾਂ ਤੇ ਇਹ ਇਲਜ਼ਾਮ ਲਾਉਣੇ ਸੀ ਕਿ ਤੁਸੀਂ ਪੰਜਾਬ ਦੇ ਹੱਕਾਂ ਉੱਤੇ ਡਾਕਾ ਮਾਰਨ ਦਿੱਤਾ, ਤੁਸੀਂ ਖੁਦ ਕੇਂਦਰ ਨਾਲ ਮਿਲੇ ਹੋਏ ਹੋ, ਤੁਸੀਂ ਪੰਜਾਬ ਦਾ ਪਾਣੀ ਜਿਹੜਾ ਹੈ ਬਾਕੀ ਸੂਬਿਆਂ ਨੂੰ ਦੇ ਰਹੇ ਹੋ। ਇਹ ਇਲਜ਼ਾਮ ਉਹਨਾਂ ਦੇ ਉੱਪਰ ਲੱਗਣੇ ਸੀ। ਦੂਸਰੀ ਗੱਲ, ਜੇ ਵਿਰੋਧੀ ਧਿਰ ਇਹ ਇਲਜ਼ਾਮ ਲਾ ਰਹੇ ਨੇ ਕਿ ਭਗਵੰਤ ਮਾਨ ਨੇ ਇਹ ਡਰਾਮਾ ਖੜਾ ਕੀਤਾ ਹੈ ਜਾਂ ਇਹ ਮੁੱਦੇ ਨੂੰ ਐਡਾ ਵੱਡਾ ਕੀਤਾ ਹੈ, ਤਾਂ ਪਾਣੀ ਤਾਂ ਹਰਿਆਣੇ ਵੱਲੋਂ ਵਾਧੂ ਮੰਗਿਆ ਗਿਆ ਸੀ, ਸ਼ੁਰੂਆਤ ਤਾਂ ਹਰਿਆਣੇ ਵੱਲੋਂ ਹੋਈ ਸੀ। ਜੇ ਹਰਿਆਣਾ ਨੂੰ ਚਾਰ ਹਜ਼ਾਰ ਕਿਊਸਿਕ ਪਾਣੀ ਵਾਧੂ ਮਿਲ ਰਿਹਾ ਹੈ, ਉਹ ਆਪਣੇ ਹਿੱਸੇ ਤੋਂ ਇੱਕ ਸੌ ਤਿੰਨ ਫੀਸਦੀ ਪਾਣੀ ਆਲਰੇਡੀ ਵਰਤ ਚੁੱਕਿਆ ਹੈ, ਤਾਂ ਫਿਰ ਮੁੱਦਾ ਪੰਜਾਬ ਨੇ ਕਿਵੇਂ ਖੜ੍ਹਾ ਕੀਤਾ ਜਾਂ ਭਗਵੰਤ ਮਾਨ ਨੇ ਕਿਵੇਂ ਖੜ੍ਹਾ ਕੀਤਾ? ਮੁੱਦਾ ਤਾਂ ਹਰਿਆਣੇ ਵੱਲੋਂ ਖੜ੍ਹਾ ਕੀਤਾ ਗਿਆ ਹੈ। ਦੂਸਰੀ ਗੱਲ ਇਹ ਹੈ ਕਿ ਦਸ ਦਿਨ ਤੋਂ ਘੱਟੋ ਘੱਟ ਇਹ ਰੇੜਕਾ ਇਸੇ ਤਰੀਕੇ ਨਾਲ ਚੱਲ ਰਿਹਾ ਹੈ। ਜਦੋਂ ਦਸ ਤੋਂ ਵੀ ਜ਼ਿਆਦਾ ਦਿਨ ਹੋ ਗਏ ਨੇ, ਜੇ ਪਾਣੀ ਦੀ ਇੰਨੀ ਹੀ ਹਰਿਆਣਾ ਨੂੰ ਲੋੜ ਸੀ, ਜਿਵੇਂ ਕਿਹਾ ਜਾ ਰਿਹਾ ਹੈ ਕਿ ਪਾਣੀ ਤੋਂ ਬਿਨਾਂ ਹਰਿਆਣੇ ਦੇ ਲੋਕ ਜਿਹੜੇ ਨੇ ਪਿਆਸੇ ਮਰ ਰਹੇ ਨੇ, ਤਾਂ ਹੁਣ ਤੱਕ ਉੱਥੇ ਤਰਾਹੀ ਤਰਾਹੀ ਮੱਚ ਜਾਣੀ ਚਾਹੀਦੀ ਸੀ, ਜੋ ਕਿ ਬਿਲਕੁਲ ਵੀ ਨਹੀਂ ਹੋਇਆ ਹੈ। ਹਜੇ ਤੱਕ ਕਿਤੋਂ ਵੀ ਕਿਸੇ ਵੀ ਇਲਾਕੇ ਤੋਂ ਹਰਿਆਣੇ ਤੋਂ ਇਹ ਖਬਰ ਨਹੀਂ ਆਈ ਹੈ ਕਿ ਉੱਥੇ ਪਾਣੀ ਦੀ ਕਮੀ ਕਰਕੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਿਰ ਇਹ ਵਾਧੂ ਪਾਣੀ ਕਿਉਂ ਮੰਗਿਆ ਗਿਆ? ਜਿਹੜਾ ਹਵਾਲਾ ਪੀਣ ਵਾਲੇ ਪਾਣੀ ਦਾ ਦਿੱਤਾ ਗਿਆ ਸੀ, ਉਸ ਤੇ ਵੀ ਜੋ ਡਾਟਾ, ਜੋ ਅੰਕੜੇ ਨੇ, ਸਤਾਰਾਂ ਸੌ ਕਿਊਸਿਕ ਪਾਣੀ ਜਿਹੜਾ ਹੈ ਪੀਣ ਵਾਸਤੇ ਚਾਹੀਦਾ ਹੈ, ਆਲਰੇਡੀ ਚਾਰ ਹਜ਼ਾਰ ਜਾ ਰਿਹਾ ਹੈ, ਤਾਂ ਫਿਰ ਹੋਰ ਵਾਧੂ ਪਾਣੀ ਦੀ ਲੋੜ ਕਿਸ ਚੀਜ਼ ਲਈ ਸੀ? ਜੇ ਆਪਾਂ ਇਹ ਵੀ ਕਹੀਏ ਕਿ ਕਿਸਾਨਾਂ ਵਾਸਤੇ ਮੰਗਿਆ ਗਿਆ ਸੀ, ਤਾਂ ਝੋਨੇ ਦੀ ਬਿਜਾਈ ਤਾਂ ਹਜੇ ਇੱਕ ਜੂਨ ਤੋਂ ਸ਼ੁਰੂ ਹੋਣੀ ਹੈ, ਉਹ ਅਪ੍ਰੈਲ ਦੇ ਵਿੱਚ ਹੀ ਇਸ ਵਾਧੂ ਪਾਣੀ ਦੀ ਲੋੜ ਕਿਉਂ ਪੈ ਗਈ? ਫਿਰ ਇਹ ਕੀ ਮੁੱਦਾ ਹਰਿਆਣੇ ਵੱਲੋਂ ਖੜ੍ਹਾ ਕੀਤਾ ਗਿਆ ਹੈ ਜਾਂ ਬੀਜੇਪੀ ਵੱਲੋਂ ਜਾਣ ਕੇ ਖੜ੍ਹਾ ਕੀਤਾ ਗਿਆ ਹੈ ਤੇ ਦੋਸ਼ ਭਗਵੰਤ ਮਾਨ ਤੇ ਲਗਾਏ ਜਾ ਰਹੇ ਨੇ ਕਿ ਇਸ ਤਰ੍ਹਾਂ ਦਾ ਹੋ ਰਿਹਾ ਹੈ? ਕਈ ਵਿਰੋਧੀ ਇਹ ਵੀ ਕਹਿ ਰਹੇ ਨੇ, ਖਾਸ ਕਰ ਕਾਂਗਰਸ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਬੀਜੇਪੀ ਅਤੇ ਆਪ ਦੋਨੇ ਰਲ ਕੇ ਫਰੈਂਡਲੀ ਮੈਚ ਖੇਡ ਰਹੇ ਨੇ ਤਾਂ ਕਿ ਕਾਂਗਰਸ ਨੂੰ ਸਿਆਸਤ ਤੋਂ ਦੂਰ ਰੱਖਿਆ ਜਾਵੇ। ਇਹੀ ਲੱਗੇ ਕਿ ਬੀਜੇਪੀ ਤੇ ਆਪ ਦੇ ਵਿਚਾਲੇ ਜਿਹੜੀ ਲੜਾਈ ਹੈ ਉਹ ਬਹੁਤ ਫਸਵੀਂ ਹੋ ਰਹੀ ਹੈ, ਫਸਵੀਂ ਟੱਕਰ ਹੈ, ਤੇ ਅਗਲੀਆਂ ਚੋਣਾਂ ਦੇ ਵਿੱਚ ਜਿਹੜੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਹੋਣੀਆਂ ਨੇ, ਮੁੱਖ ਮੁਕਾਬਲਾ ਆਪ ਤੇ ਬੀਜੇਪੀ ਦੇ ਵਿੱਚ ਹੀ ਹੈ, ਕਾਂਗਰਸ ਕਿਤੇ ਮੁਕਾਬਲੇ ਦੇ ਵਿੱਚ ਹੈ ਹੀ ਨਹੀਂ, ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇ ਅਜਿਹਾ ਹੈ ਤਾਂ ਫਿਰ ਭਾਜਪਾ ਨੂੰ ਇਹ ਮੁੱਦਾ ਖੜ੍ਹਾ ਕਰਕੇ ਕੀ ਸਿਆਸੀ ਲਾਭ ਮਿਲ ਰਿਹਾ ਹੈ? ਭਾਜਪਾ ਨੂੰ ਤਾਂ ਇਸ ਦੇ ਵਿੱਚ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਨੁਕਸਾਨ ਝੱਲਣਾ ਪਏਗਾ ਸਿਆਸੀ ਤੌਰ ਤੇ, ਕਿਉਂਕਿ ਸਾਰੇ ਲੋਕ ਹੀ ਜਿਹੜੇ ਨੇ ਉਹ ਭਾਜਪਾ ਦੀ ਇਸ ਦੇ ਵਿੱਚ ਖਿਲਾਫਤ ਕਰਨਗੇ, ਮੁਖਾਲਫਤ ਕਰਨਗੇ ਕਿ ਉਹ ਪੰਜਾਬ ਦੇ ਹਿੱਸੇ ਦਾ ਪਾਣੀ ਕਿਸੇ ਹੋਰ ਸੂਬੇ ਨੂੰ ਦੇਣਾ ਚਾਹੁੰਦਾ ਹੈ। ਉਹਦੇ ਵਿੱਚ ਭਾਜਪਾ ਦਾ ਸਿਆਸੀ ਲਾਭ ਕੀ ਹੈ? ਇਹ ਤਾਂ ਸਗੋਂ ਉਹਦਾ ਸਿਆਸੀ ਨੁਕਸਾਨ ਹੈ। ਫਿਰ ਜੇ ਭਾਜਪਾ ਦਾ ਇਹ ਸਿਆਸੀ ਨੁਕਸਾਨ ਹੈ ਤਾਂ ਭਾਜਪਾ ਕੇਂਦਰ ਸਰਕਾਰ ਦੇ ਤੌਰ ਦੇ ਉੱਤੇ ਇਸ ਦੇ ਵਿੱਚ ਇਸ ਤਰੀਕੇ ਨਾਲ ਕਦਮ ਕਿਉਂ ਚੱਕ ਰਹੀ ਹੈ? ਪਹਿਲਾਂ B B M B ਦੇ ਅਧਿਕਾਰੀਆਂ ਦੀਆਂ ਬਦਲੀਆਂ ਕਰ ਦਿੱਤੀਆਂ ਗਈਆਂ, ਫਿਰ ਗ੍ਰਹਿ ਸਕੱਤਰ ਨੇ ਮੀਟਿੰਗ ਸੱਦ ਲਈ ਹਰਿਆਣਾ ਦੇ ਕਹਿਣ ਤੇ ਫਟਾਫਟ। ਇੱਕ ਨਹੀਂ, B B M ਦੀਆਂ ਦੋ ਤਿੰਨ ਮੀਟਿੰਗਾਂ ਹਰਿਆਣਾ ਦੇ ਕਹਿਣ ਤੇ ਸੱਦੀਆਂ ਗਈਆਂ ਤੇ ਗ੍ਰਹਿ ਸਕੱਤਰ ਵੱਲੋਂ ਵੀ ਪਾਣੀ ਦੇਣ ਦੀ ਸਲਾਹ ਦੇ ਦਿੱਤੀ ਗਈ ਕਿ ਵਾਧੂ ਪਾਣੀ ਦੇ ਦਿੱਤਾ ਜਾਵੇ। ਹੁਣ ਵੀ B B M B ਦੇ ਸਾਰੇ ਪੰਜਾਬ ਦੇ ਅਫਸਰਾਂ ਨੂੰ ਬਦਲ ਕੇ ਹਰਿਆਣਾ ਦੇ ਅਫਸਰ ਲਗਾ ਦਿੱਤੇ ਗਏ ਨੇ ਤੇ ਉਹਨਾਂ ਦੇ ਜ਼ਰੀਏ ਵਾਧੂ ਪਾਣੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਉਸ ਨੂੰ ਸਫਲ ਨਹੀਂ ਹੋਣ ਦਿੱਤਾ ਜਾ ਰਿਹਾ।
ਸੋ ਕੇਂਦਰ ਸਰਕਾਰ ਫਿਰ ਇਸ ਮਸਲੇ ਨੂੰ ਸੁਲਝਾਉਣ ਦੀ ਥਾਂ ਤੇ ਉਹ ਐਕਟਿਵਲੀ ਪਾਰਟੀਸਪੇਟ ਕਿਉਂ ਕਰ ਰਹੀ ਹੈ ਕਿ ਇਸ ਮਸਲੇ ਨੂੰ ਹੋਰ ਵੱਡਾ ਕੀਤਾ ਜਾਵੇ? ਅਦਾਲਤਾਂ ਦੇ ਵਿੱਚ ਵੀ ਇਹ ਫੈਸਲਾ ਕਿਉਂ ਨਹੀਂ ਹੋ ਰਿਹਾ ਜਾਂ ਮਸਲੇ ਦੀ ਇਸ ਗੱਲ ਤੇ ਸੁਣਵਾਈ ਕਿਉਂ ਨਹੀਂ ਹੋ ਰਹੀ ਕਿ ਹਰਿਆਣੇ ਨੂੰ ਵਾਧੂ ਪਾਣੀ ਕਿਉਂ ਚਾਹੀਦਾ ਹੈ? ਜੇ ਤੁਸੀਂ ਜਦੋਂ ਜਿੰਨਾ ਚਾਹੇ ਪਾਣੀ ਵਰਤ ਸਕਦੇ ਹੋ ਜਾਂ ਤੁਸੀਂ ਮੰਗਣ ਤੇ ਤੁਹਾਨੂੰ ਮਿਲ ਜਾਣਾ ਚਾਹੀਦਾ ਹੈ, ਫਿਰ ਉਹ ਕੋਟੇ ਨਿਰਧਾਰਤ ਕਰਨ ਦੀ ਵੀ ਕੀ ਲੋੜ ਹੈ? ਫਿਰ ਤਾਂ ਜਦੋਂ ਜਿਹੜਾ ਜਿੰਨਾ ਪਾਣੀ ਮੰਗੇ ਉਹਨੂੰ ਓਨਾ ਦੇ ਦਿਓ, ਫਿਰ ਤਾਂ ਮਸਲਾ ਹੀ ਖਤਮ ਹੋ ਜਾਂਦਾ ਹੈ। ਫਿਰ B B M ਦੀ ਵੀ, ਇਸ ਇੰਸਟੀਟਿਊਸ਼ਨ ਦੀ ਵੀ ਕੋਈ ਲੋੜ ਨਹੀਂ ਬਚਦੀ ਹੈ ਕਿ ਜੇ ਕੋਟੇ ਨਿਰਧਾਰਤ ਕਰਨ ਦੀ ਲੋੜ ਹੀ ਨਹੀਂ ਹੈ, ਹਰ ਵਾਰ ਤੁਸੀਂ ਕੋਟੇ ਤੋਂ ਵੱਧ ਪਾਣੀ ਵਰਤਣਾ ਹੈ, ਫਿਰ ਇਹ ਸਾਰਾ ਮਸਲਾ ਵੈਸੇ ਹੀ ਖਤਮ ਹੋ ਜਾਂਦਾ ਹੈ। ਜਿਹਨੂੰ ਜਿੰਨਾ ਪਾਣੀ ਚਾਹੀਦਾ ਹੈ ਓਨਾ ਉਹਨੂੰ ਰਿਲੀਜ਼ ਕਰ ਦਿੱਤਾ ਜਾਵੇ, ਗੱਲ ਖਤਮ ਹੋ ਜਾਂਦੀ। ਪਰ ਕੀ ਵਾਕਿਆ ਹੀ ਪਾਣੀ ਸਾਡੇ ਕੋਲ ਇੰਨਾ ਹੈ ਜਿਹਨੂੰ ਇਸ ਤਰੀਕੇ ਨਾਲ ਅਸੀਂ ਬੇਹਿਸਾਬ ਤੌਰ ਤੇ ਬਿਨਾਂ ਕਿਸੇ ਉਸਦੇ ਨੁਕਸਾਨ ਨੂੰ ਸਮਝਦੇ ਹੋਏ ਵਰਤ ਸਕਦੇ ਹਾਂ? ਅਜਿਹਾ ਨਹੀਂ ਹੈ। ਆਲਰੇਡੀ ਸਾਡਾ ਗਰਾਊਂਡ ਵਾਟਰ, ਚਾਹੇ ਉਹ ਹਰਿਆਣਾ ਹੋਵੇ ਚਾਹੇ ਉਹ ਪੰਜਾਬ ਹੋਵੇ, ਉਹ ਬਹੁਤ ਡਿਪਲੀਟ ਕਰ ਚੁੱਕਿਆ ਹੈ, ਨੀਚੇ ਜਾ ਰਿਹਾ ਹੈ ਤੇ ਸਾਨੂੰ ਪਾਣੀ ਨੂੰ ਸੰਯਮ ਨਾਲ ਵਰਤਣ ਦੀ ਲੋੜ ਹੈ, ਪਰ ਅਸੀਂ ਉਹ ਸੰਯਮ ਜਿਹੜਾ ਹੈ ਕਿਤੇ ਵੀ ਦਿਖਾ ਨਹੀਂ ਰਹੇ। ਸੋ ਮੁੱਦਾ ਇੰਨਾ ਪੋਲੀਟੀਸਾਈਜ਼ ਕਿਉਂ ਕੀਤਾ ਜਾ ਰਿਹਾ ਹੈ, ਇਸ ਗੱਲ ਦਾ ਕੋਈ ਠੀਕ ਤਰੀਕੇ ਨਾਲ ਜਿਹੜਾ ਜਵਾਬ ਹੈ ਉਹ ਨਹੀਂ ਦੇ ਪਾ ਰਿਹਾ, ਕਿਉਂਕਿ ਇੱਕ ਤਾਂ ਚੋਣਾਂ ਹਜੇ ਦੋ ਸਾਲ ਦੂਰ ਨੇ। ਇਹ ਮਸਲਾ ਵੀ ਜਿਹੜਾ ਹੈ ਉਹ ਇੱਕੀ ਮਈ ਤੱਕ ਹੀ ਜਿਉਂਦਾ ਰਹਿਣਾ ਹੈ। ਇੱਕੀ ਮਈ ਤੋਂ ਬਾਅਦ ਇਹ ਮਸਲਾ ਆਪਣੇ ਆਪ ਖਤਮ ਹੋ ਜਾਵੇਗਾ, ਕਿਉਂਕਿ ਉਦੋਂ ਜਿਹੜਾ ਤੁਹਾਡਾ ਸਾਲ ਹੈ, ਈਅਰ ਖਤਮ ਹੋ ਜਾਏਗਾ, ਨਵਾਂ ਕੋਟਾ ਸ਼ੁਰੂ ਹੋ ਜਾਏਗਾ। ਨਵੇਂ ਕੋਟੇ ਦੇ ਵਿੱਚ ਜਿਹਨੂੰ ਜਿੰਨਾ ਪਾਣੀ ਚਾਹੀਦਾ ਹੈ ਉਹ ਮਿਲ ਜਾਏਗਾ। ਜੇ ਹਰਿਆਣੇ ਦੇ ਕਿਸਾਨਾਂ ਨੂੰ ਵੀ ਸਿੰਚਾਈ ਵਾਸਤੇ ਪਾਣੀ ਚਾਹੀਦਾ ਹੈ, ਉਹ ਇੱਕ ਜੂਨ ਤੋਂ ਚਾਹੀਦਾ ਹੋਵੇਗਾ, ਉਦੋਂ ਉਹਨਾਂ ਦਾ ਕੋਟਾ ਪੂਰਾ ਹੋਏਗਾ, ਉਹਨਾਂ ਕੋਲੇ ਉਹ ਜਿੰਨਾ ਮਰਜ਼ੀ ਪਾਣੀ ਵਰਤ ਸਕਦੇ ਨੇ। ਫਿਰ ਇਸ ਮਸਲੇ ਨੂੰ ਇੰਨਾ ਗੰਭੀਰਤਾ ਨਾਲ ਕਿਉਂ ਲਿਆ ਜਾ ਰਿਹਾ ਹੈ, ਇੰਨਾ ਵੱਡਾ ਕਿਉਂ ਬਣਾਇਆ ਜਾ ਰਿਹਾ ਹੈ? ਇੱਕ ਪਾਸੇ ਜਦੋਂ ਦੇਸ਼ ਦੇ ਵਿੱਚ ਜੰਗ ਦਾ ਮਾਹੌਲ ਸੀ, ਉਦੋਂ ਵੀ ਇਹ ਮਸਲਾ ਜਿਹੜਾ ਹੈ ਉਹ ਸਾਈਡ ਤੇ ਨਹੀਂ ਰੱਖਿਆ ਗਿਆ, ਉਸ ਨੂੰ ਲਾਂਭੇ ਨਹੀਂ ਕੀਤਾ ਗਿਆ, ਸਗੋਂ ਇਹ ਲੜਾਈ ਉਦੋਂ ਵੀ ਉਨੀ ਹੀ ਤਿੱਖੀ ਹੁੰਦੀ ਰਹੀ ਜਿੰਨੇ ਕਿ ਪਾਕਿਸਤਾਨ ਤੇ ਭਾਰਤ ਦੇ ਵਿੱਚ ਜੰਗ ਤਿੱਖੀ ਹੋ ਰਹੀ ਸੀ। ਇਸ ਗੱਲ ਨੂੰ ਸਮਝਣ ਦੀ ਲੋੜ ਹੈ, ਸਿਆਸਤ ਨਾ ਕਰਕੇ ਇਹਨਾਂ ਮਸਲਿਆਂ ਨੂੰ ਬੈਠ ਕੇ ਨਜਿੱਠਣ ਦੀ ਲੋੜ ਹੈ ਤੇ ਕੇਂਦਰ ਸਰਕਾਰ ਦਾ ਇਹ ਫਰਜ਼ ਬਣਦਾ ਹੈ ਕਿ ਉਹ ਇਸ ਮਸਲੇ ਨੂੰ ਹੋਰ ਤਿੱਖਾ ਕਰਨ ਦੀ ਥਾਂ ਤੇ, ਹੋਰ ਉਲਝਾਉਣ ਦੀ ਥਾਂ ਤੇ ਦੋਨਾਂ ਸਟੇਟਸ ਨੂੰ, ਦੋਨਾਂ ਸੂਬਿਆਂ ਦੀਆਂ ਸਰਕਾਰਾਂ ਨੂੰ ਬਿਠਾ ਕੇ ਇਸ ਮਸਲੇ ਦਾ ਕੋਈ ਸਥਾਈ ਹੱਲ ਲੱਭਣ, ਤਾਂ ਕਿ ਦੁਬਾਰਾ ਇਸ ਤਰ੍ਹਾਂ ਦੀ ਲੜਾਈ ਆਪਸ ਦੇ ਵਿੱਚ ਦੋਹਾਂ ਸੂਬਿਆਂ ਦੇ ਵਿੱਚ ਨਾ ਹੋਵੇ। ਜਦੋਂ ਤੁਸੀਂ ਦੇਸ਼ਾਂ ਦੀਆਂ ਲੜਾਈਆਂ ਲੜਨੀਆਂ ਨੇ, ਕਿਸੇ ਗੁਆਂਢੀ ਮੁਲਕ ਦੇ ਨਾਲ ਲੜਨਾ ਹੈ, ਤਾਂ ਆਪਣਾ ਘਰ ਪਹਿਲਾਂ ਆਰਡਰ ਦੇ ਵਿੱਚ ਕਰਨਾ, ਉਸ ਨੂੰ ਸ਼ਾਂਤ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ, ਤਾਂ ਕਿ ਮੁਕਾਬਲਾ ਰਲ ਮਿਲ ਕੇ ਕਿਸੇ ਤੀਸਰੇ ਬੰਦੇ ਨਾਲ ਕੀਤਾ ਜਾਵੇ, ਨਾ ਕਿ ਆਪਸ ਦੇ ਵਿੱਚ ਲੜਾਈ ਲੜੀ ਜਾਵੇ। ਸੋ ਉਮੀਦ ਕਰਦੇ ਹਾਂ ਕੇਂਦਰ ਸਰਕਾਰ ਸਿਆਣਪ ਤੋਂ ਕੰਮ ਲਏਗੀ, ਬਿਠਾ ਕੇ ਇਸ ਮਸਲੇ ਦਾ ਕੋਈ ਫੌਰੀ ਹੱਲ ਕੱਢੇਗੀ। ਨਹੀਂ, ਇੱਕੀ ਮਈ ਨੂੰ ਤਾਂ ਇਸ ਮਸਲੇ ਦਾ ਹੱਲ ਆਪਣੇ ਆਪ ਨਿਕਲ ਹੀ ਜਾਏਗਾ। ਹੋਰ ਦਸ ਦਿਨ ਇਸ ਤਰ੍ਹਾਂ ਹੀ ਸਿਆਸੀ ਤਮਾਸ਼ਾ ਚੱਲੇਗਾ, ਅਦਾਲਤਾਂ ਹੁਕਮ ਸੁਣਾਉਣਗੀਆਂ, ਸਰਕਾਰਾਂ ਉਸ ਹੁਕਮਾਂ ਹੁਕਮਾਂ ਦੀਆਂ ਉਲੰਘਣਾਵਾਂ ਕਰਨਗੀਆਂ, ਕੀ ਹੋਏਗਾ? ਕੀ ਇਹ ਸਿਆਸੀ ਖੇਡ ਇਸ ਤਰ੍ਹਾਂ ਹੀ ਚੱਲਦੀ ਰਹੇਗੀ? ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਨੂੰ ਦੇਖਣ ਨੂੰ ਮਿਲੇਗਾ। ਸੋ ਉਦੋਂ ਤੱਕ ਤੁਹਾਡੇ ਤੋਂ ਵਿਦਾ ਲੈਂਦੇ ਹਾਂ, ਜਦੋਂ ਤੱਕ ਇਹਨਾਂ ਚੀਜ਼ਾਂ ਦੇ ਉੱਤੇ ਹੋਰ ਸਿਆਸਤ ਨਹੀਂ ਹੁੰਦੀ ਜਾਂ ਹੋਰ ਕੋਈ ਨਵੀਆਂ ਡਿਵੈਲਪਮੈਂਟਸ ਨਹੀਂ ਹੁੰਦੀਆਂ। ਜਦੋਂ ਹੋਣਗੀਆਂ ਤਾਂ ਦੁਬਾਰਾ ਤੁਹਾਡੇ ਨਾਲ ਜਾਣਕਾਰੀ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਉਦੋਂ ਤੱਕ ਦੇ ਲਈ ਇਜਾਜ਼ਤ ਦਿਓ, ਧੰਨਵਾਦ।